ਉਧਰ ਕਾਂਗਰਸੀ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਨੇ ਆਪਣੀ ਚੋਣ ਮੁਹਿੰਮ ਦੌਰਾਨ ਬਠਿੰਡਾ ਦੇ ਰੋਜ਼ ਗਾਰਡਨ ਅਤੇ ਪਾਰਕ ਦੇ ਵਿੱਚ ਚੋਣ ਪ੍ਰਚਾਰ ਕੀਤਾ। ਪ੍ਰਚਾਰ ਦੌਰਾਨ ਜੀਤ ਮਹਿੰਦਰ ਸਿੰਘ ਨੇ ਲੋਕਾਂ ਦੇ ਨਾਲ ਸੈਰ ਅਤੇ ਯੋਗਾ ਵੀ ਕੀਤਾ। ਇਸ ਮੌਕੇ ਜੀਤ ਮਹਿੰਦਰ ਸਿੰਘ ਨੇ ਲੋਕਾਂ ਦੇ ਨਾਲ ਗੱਲਬਾਤ ਕਰ ਸ਼ਹਿਰ ਦੇ ਵਿਕਾਸ ਦੇ ਲਈ ਲੋਕਾਂ ਦੀ ਰਾਏ ਲਈ। ਜੀਤ ਮਹਿੰਦਰ ਸਿੱਧੂ ਨੇ ਕਿਹਾ ਕਿ ਜ਼ਿਲ੍ਹੇ ਦੇ ਵਿੱਚ ਵੱਡੇ ਪ੍ਰੋਜੈਕਟਾਂ ਦੀ ਜ਼ਰੂਰਤ ਹੈ ਅਤੇ ਬੇਰੁਜ਼ਗਾਰੀ ਅਤੇ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਭਾਵੇਂ ਸਰਕਾਰੀ ਨੌਕਰੀਆਂ ਲਿਮਟਿਡ ਨੇ, ਪਰ ਇੱਥੇ ਇੰਡਸਟਰੀ ਲਿਆਂਦੀ ਜਾਵੇ ਜਿੱਥੇ ਨੌਜਵਾਨਾਂ ਨੂੰ ਰੋਜ਼ਗਾਰ ਮਿਲ ਸਕੇ। ਬਠਿੰਡਾ ਦੇ ਵਿੱਚ ਕਾਂਗਰਸੀ ਉਮੀਦਵਾਰ ਨੇ ਨਿਵੇਕਲੇ ਢੰਗ ਦੇ ਨਾਲ ਪ੍ਰਚਾਰ ਕੀਤਾ। ਜੀਤ ਮਹਿੰਦਰ ਸਿੰਘ ਨੇ ਲੋਕਾਂ ਦੇ ਨਾਲ ਸੈਰ ਤੇ ਯੋਗਾ ਕਰਕੇ ਚੋਣ ਪ੍ਰਚਾਰ ਕੀਤਾ। ਪ੍ਰਚਾਰ ਦੌਰਾਨ ਜੀਤ ਮਹਿੰਦਰ ਨੇ ਲੋਕਾਂ ਤੋਂ ਸ਼ਹਿਰਾਂ ਦੇ ਕੰਮਾਂ ਦੀ ਰਾਏ ਵੀ ਲਈ।
ਬਠਿੰਡਾ ਲੋਕ ਸਭਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਜੀਤ ਮਹਿੰਦਰ ਸਿੱਧੂ ਵੱਲੋਂ ਜਿਹੜਾ ਆਪਣਾ ਚੋਣ ਪ੍ਰਚਾਰ ਸ਼ੁਰੂ ਕੀਤਾ ਹੋਇਆ ਹੈ, ਲੇਕਿਨ ਅੱਜ ਦੱਸ ਦਈਏ ਐਤਵਾਰ ਦਾ ਦਿਨ ਹੈ ਕਿ ਸਵੇਰੇ ਜਿਹੜੇ ਨੇ ਉਹ ਰੋਜ਼ ਗਾਰਡਨ ਦੇ ਵਿੱਚ ਲੋਕਾਂ ਨਾਲ ਮਿਲ ਰਹੇ ਨੇ, ਜਿੱਥੇ ਉਹ ਲੋਕਾਂ ਦੀ ਲੋਕ ਜਿਹੜੇ ਆਪਦੀ ਸਿਹਤ ਦਾ ਖਿਆਲ ਰੱਖਦੇ ਨੇ, ਉੱਥੇ ਹੀ ਉਹ ਉਹਨਾਂ ਤੋਂ ਉਹਨਾਂ ਦੇ ਵਿਚਾਰ ਵੀ ਸੁਣ ਰਹੇ ਨੇ ਲੋਕਾਂ ਦੇ ਵੀ ਕੀ ਲੋਕ ਕਹਿਣਾ ਚਾਹੁੰਦੇ ਨੇ, ਕਿਹੋ ਜਿਹੀਆਂ ਜਿਹੜੀਆਂ ਉਹਨਾਂ ਦੀਆਂ ਮੰਗਾਂ ਹੈ, ਕਿਹੋ ਜਿਹੀਆਂ ਜਿਹੜੀਆਂ ਡਿਮਾਂਡਾਂ ਨੇ, ਉਸ ਦੇ ਉੱਪਰ ਵੀ ਜਿਹੜੀ ਆ ਲੋਕਾਂ ਦੇ ਨਾਲ ਉਹ ਗੱਲਬਾਤ ਕਰ ਰਹੇ ਨੇ, ਮਿਲ ਰਹੇ ਨੇ। ਗੱਲ ਕਰਦੇ ਆ ਜੀਤ ਮਹਿੰਦਰ ਸਿੱਧੂ ਨਾਲ, ਕੀ ਕਹਿੰਦੇ ਨੇ ਉਹ ਇਸ ਬਾਰੇ। ਸਿੱਧੂ ਸਾਹਿਬ, ਤੁਸੀਂ ਸੈਰ ਕੀਤੀ ਵੀ, ਸੈਰ ਕਰਨ ਵਾਲਿਆਂ ਨੂੰ ਮਿਲੇ ਵੀ, ਕਿਹੋ ਜਿਹੀਆਂ ਸਮੱਸਿਆਵਾਂ ਲੋਕਾਂ ਨੇ ਦੱਸੀਆਂ ਜਿਹੜੀਆਂ ਹੁਣ ਤੱਕ ਨਹੀਂ ਹੱਲ ਹੋ ਸਕੀਆਂ, ਤੁਹਾਨੂੰ ਲੱਗਦੀਆਂ ਕਿ ਇਹ ਹੋਣੀਆਂ ਚਾਹੀਦੀਆਂ?
ਹਾਂਜੀ, ਅੱਜ ਅਸੀਂ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਨੂੰ ਲੈ ਕੇ ਬਠਿੰਡੇ ਦੇ ਜੋ ਰੋਜ਼ ਗਾਰਡਨ ਦੇ ਵਿੱਚ ਆਏ ਹਾਂ, ਜੋ ਇੱਥੇ ਵੱਖ-ਵੱਖ ਮੈਂ ਕਹਿ ਸਕਦਾ ਵਾਰਡਾਂ ਚੋਂ ਸ਼ਹਿਰ ਵਾਸੀ ਇੱਥੇ ਸਵੇਰੇ ਆਉਂਦੇ ਨੇ ਸੈਰ ਕਰਨ ਵਾਸਤੇ, ਐਕਸਰਸਾਈਜ਼ ਕਰਨ ਵਾਸਤੇ, ਤੇ ਖਾਸ ਕਰਕੇ ਇੱਥੇ ਕਈ ਕਲੱਬ ਚੱਲਦੇ ਨੇ, ਯੋਗਾ ਦਾ ਕਲੱਬ ਚੱਲਦਾ ਹੈ, ਤਾੜੀਆਂ ਵਾਲਾ ਕਲੱਬ ਚੱਲਦਾ ਹੈ, ਲਾਫਟਰ ਕਲੱਬ ਚੱਲਦਾ ਹੈ। ਸੋ ਉਹਨਾਂ ਨੂੰ ਸਾਰਿਆਂ ਨੂੰ ਮਿਲੇ ਆ, ਤਾੜੀਆਂ ਵਾਲਿਆਂ ਨਾਲ ਹਿੱਸਾ ਪਾਇਆ, ਤਾੜੀਆਂ ਮਾਰੀਆਂ ਕਿ ਕਿਸ ਤਰੀਕੇ ਨਾਲ ਐਨਰਜੀ ਬੰਦੇ ਚ ਆਉਂਦੀ ਹੈ। ਲੋਕਾਂ ਨੇ ਬੜਾ ਉਤਸ਼ਾਹ ਦਿਖਾਇਆ ਤੇ ਗੱਲਾਂ ਬਾਤਾਂ ਦੇਖੋ ਪੋਲੀਟੀਕਲ ਨਹੀਂ ਹੋਈਆਂ, ਪਰ ਇੰਨਾ ਕੁ ਜ਼ਰੂਰ ਹੈ ਕਿ ਇੱਕ ਸ਼ਹਿਰ ਵਾਸੀ ਦੇ ਹੋਣ ਦੇ ਨਾਤੇ, ਕਿਉਂਕਿ ਮੈਂ ਵੀ ਬਠਿੰਡੇ 'ਚ ਹੀ ਰਹਿੰਦਾ, ਸੋ ਸ਼ਹਿਰ ਵਾਸੀ ਹੋਣ ਦੇ ਨਾਤੇ ਕਈ ਵਾਰ ਮੈਂ ਪਹਿਲਾਂ ਵੀ ਰੋਜ਼ ਗਾਰਡਨ ਆਇਆ, ਜੋਗਰਸ ਪਾਰਕ ਆਇਆ, ਸੋ ਅੱਜ ਵੀ ਸੋਚਿਆ ਕਿ ਚਲੋ ਮੌਕਾ ਹੈ ਇਕੱਠੇ, ਕਿਉਂਕਿ ਫਿਰ ਇਹ ਇੱਕ ਜਗ੍ਹਾ ਹੈ ਜਿੱਥੇ ਸਮੁੱਚੇ ਬਠਿੰਡੇ ਦੀ ਕਰੀਮ ਆਉਂਦੀ ਹੈ।
ਲੱਗਦਾ ਨਹੀਂਗਾ ਸਿੱਧੂ ਸਾਹਿਬ ਕਿ ਵੀ ਇਸ ਨੂੰ ਹੋਰ ਵਧੀਆ ਬਣਾਉਣ ਦੀ ਜ਼ਰੂਰਤ ਹੈ, ਕਿਉਂਕਿ ਜਿਸ ਤਰ੍ਹਾਂ ਇਸ ਦੀ ਹਾਲਾਤ ਜਾਂ ਹਾਲਤ ਹੋਈ ਵੀ ਹੈ?
ਹਾਂ, ਮੈਂ ਦੇਖਿਆ, ਅੱਜ ਘੁੰਮ ਕੇ ਦੇਖਿਆ ਤਾਂ ਜਿੱਥੇ ਫੁਹਾਰੇ ਚੱਲਣੇ ਚਾਹੀਦੇ ਸੀ, ਪਾਣੀ ਹੋਣਾ ਚਾਹੀਦਾ ਸੀ, ਬੈਂਚ ਹੋਰ ਚਾਹੀਦੇ ਨੇ, ਕਿਉਂਕਿ ਜਿਸ ਤਰੀਕੇ ਨਾਲ ਬਜ਼ੁਰਗ ਇੱਥੇ ਆ ਕੇ ਸੈਰ ਕਰਦੇ ਨੇ, ਐਕਸਰਸਾਈਜ਼ ਕਰਦੇ ਨੇ, ਲੋੜ ਹੈ ਉਸ ਤੋਂ ਬਾਅਦ ਉਹ ਕੁਝ ਬੈਠਣ। ਕਈ ਵਾਰ ਅੱਠ ਦਸ ਬਜ਼ੁਰਗ ਮਾਤਾਵਾਂ ਸਾਡੀਆਂ ਭੈਣਾਂ ਇਕੱਠੀਆਂ ਹੋ ਜਾਂਦੇ ਆ, ਬੈਠ ਕੇ ਕੋਈ ਗੱਲਬਾਤ ਕਰਨੀ ਹੁੰਦੀ ਹੈ। ਸੋ ਲੋੜ ਮੈਂ ਦੇਖਿਆ ਕਮੀਆਂ ਨੇ ਇੱਥੇ, ਸੋ ਉਹ ਕਮੀਆਂ ਨੂੰ ਦੂਰ ਕਰਨ ਦੀ ਲੋੜ ਹੈ ਤੇ ਮੈਂ ਵਿਸ਼ਵਾਸ ਦਿਵਾਉਣਾ। ਤੇ ਲਾਈਟਾਂ ਵੀ ਜਿਹੜੀਆਂ, ਰਾਤ ਨੂੰ ਮੈਂ ਇੱਕ ਦਿਨ ਆਇਆ ਸੀ, ਉਦੋਂ ਲਾਈਟਾਂ ਵੀ ਕਾਫੀ ਇੱਥੇ ਬੁਰਾ ਹਾਲ ਸੀ, ਬੰਦ ਪਈਆਂ ਸੀ, ਟੁੱਟੀਆਂ ਪਈਆਂ ਸੀ।
ਬੰਦ ਰਹਿੰਦੇ,
ਥੋੜ੍ਹਾ ਜਿਹਾ ਤਵੱਜੋ, ਕਿਉਂਕਿ ਦੇਖੋ ਸਾਰਾ ਸ਼ਹਿਰ ਇੱਥੇ ਆਉਂਦਾ ਤੇ ਸ਼ਹਿਰ ਦਾ ਮੇਰੇ ਖਿਆਲ ਸਭ ਤੋਂ ਵੱਡਾ ਇਹ ਇੱਕ ਗ੍ਰੀਨ ਪਾਰਕ ਹੈ, ਜਿੱਥੇ ਕਿ ਲੋਕੀ ਆ ਕੇ ਖੁਸ਼, ਬੱਚੇ, ਛੋਟੇ ਛੋਟੇ ਬੱਚੇ ਸ਼ਾਮ ਨੂੰ ਆਉਂਦੇ ਨੇ, ਇੱਥੇ ਸਵਿੰਗਸ ਲੱਗੀਆਂ, ਓਪਨ ਜਿਮ ਹੈ।
ਪਾਰਕ ਹੈ ਜਿਹੜਾ।
ਸੋ ਇਹਨੂੰ ਬਹੁਤ ਜ਼ਰੂਰੀ ਹੈ ਕਿ ਅੱਛੀ ਮੇਨਟੇਨੈਂਸ ਕਰਨੀ ਚਾਹੀਦੀ ਹੈ।
ਕੈਮਰਾਮੈਨ ਕਰਨਵੀਰ ਧਾਲੀਵਾਲ ਦੇ ਨਾਲ ਕੁਲਵੀਰ ਵੀਰਾ, ਜੀ ਮੀਡੀਆ।